ਗੋਲਡ ਲਿਆ ਸਕਦੇ ਇੰਡੀਆ ਤੋਂ? ਹਾਂਜੀ, ਸਾਨੂੰ ਕੇਕ ਬਣਾ ਕੇ ਖਵਾਉਂਦੀ ਰਹਿੰਦੀ ਹੈ। ਤੁਹਾਨੂੰ ਪਤਾ ਫਿਰ ਵੀ ਇੱਦਾਂ ਦੇ ਬੈਂਡ ਕਾਫੀ ਵੀ ਹੁੰਦੀ ਲੈ ਕੇ ਵੀ ਆਉਂਦੀ ਹੁੰਦੀ ਆਟੇ ਦੀਆਂ। ਫੈਮਿਲੀ ਮੈਂਬਰ ਵੀ ਆਏ, ਅੰਬ ਦਾ ਅਚਾਰ ਆਪਾਂ ਬਣਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ ਤੇ ਦਿਲੋਂ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਤੇ ਲਾਈਕ ਕਰਦੇ ਹੋ ਤੇ thank you so ਮੱਚ। ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ ਭੈਣ ਭਰਾ, ਉਹਨਾਂ ਦਾ ਵੀ ਮੋਸਟ welcome ਆ। ਤੇ ਪਹਿਲਾਂ ਆਪਾਂ ਆਪਾਂ ਨੂੰ ਭੈਣ ਦਾ ਕਮੈਂਟ ਆਇਆ ਸੀਗਾ, ਉਹਦਾ ਆਪਾਂ ਰਿਪਲਾਈ ਦੇਵਾਂਗੇ। ਭੈਣ ਨੇ ਕਿਹਾ ਸੀਗਾ ਕਿ ਦੀਦੀ ਵੀ ਆਪਾਂ ਗੋਲਡ ਲਿਆ ਸਕਦੇ ਹਾਂ ਇੰਡੀਆ ਤੋਂ? ਹਾਂਜੀ ਭੈਣੇ, ਆਪਾਂ ਇੱਥੋਂ ਵੀ ਲਿਜਾ ਸਕਦੇ ਹਾਂ, ਕੋਈ ਗੋਲਡ ਦੀ ਚੀਜ਼ ਲੈਂਦੇ ਹਾਂ ਜਾਂ ਇੰਡੀਆ ਤੋਂ ਆ, ਪਰ ਤੁਸੀਂ ਆਪ ਆਪਣੀ ਸੇਫਟੀ ਲਈ ਬਿੱਲ ਲੈ ਲਿਆ ਕਰੋ ਨਾਲ। ਪਰ ਅਸੀਂ ਜਿੰਨੇ ਵਾਰ ਵੀ ਆਏ ਹਾਂ ਗਏ ਹਾਂ, ਗੋਲਡ ਕੋਲੇ ਹੁੰਦਾ ਹੈ, ਬਟ ਸਾਨੂੰ ਕਦੀ ਪ੍ਰੋਬਲਮ ਨਹੀਂ ਆਈ ਗੋਲਡ ਦੀ, ਤੇ ਤੁਸੀਂ ਵੀ ਲਿਆ ਸਕਦੇ ਹੋ ਨਾ। ਦੂਸਰੇ ਨੰਬਰ ਤੇ ਆਪਾਂ ਨੂੰ ਭੈਣ ਦਾ ਕਮੈਂਟ ਆਇਆ ਸੀਗਾ, ਦੀਦੀ ਤੁਸੀਂ ਕੀ ਕੀ ਸਮਾਨ ਲੈ ਕੇ ਆਏ ਹੋ ਹਨਾ, ਤਾਂ ਵੀਡੀਓ ਬਣਾ ਕੇ ਦੱਸਿਓ। ਤੇ ਇੱਕ ਭੈਣ ਦਾ ਕਮੈਂਟ ਸੀਗਾ ਵੀ ਆਪਾਂ ਇੰਡੀਆ ਤੋਂ ਕੀ ਕੀ ਲੈ ਕੇ ਆ ਸਕਦੇ। ਹਾਂਜੀ, ਬਾਕੀ ਮੈਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਦੱਸ ਦਿੰਨੀ ਆ, ਜਿਹੜੀ ਅੱਜ ਦੀ ਮੈਂ ਵੀਡੀਓ ਬਣਾਉਣ ਲੱਗੀ ਆ, ਮੈਂ ਭੈਣ ਭਰਾਵਾਂ ਦੇ ਕਮੈਂਟਾਂ ਦਾ ਕਰਕੇ ਬਣਾਉਣ ਲੱਗੀ ਆ, ਕਿਉਂਕਿ ਜਦੋਂ ਮੈਂ ਇੰਡੀਆ ਗਈ ਹੋਈ ਸੀ ਤਾਂ ਉਦੋਂ ਵੀ ਟਿਕਟੌਕ ਤੇ ਭੈਣਾਂ ਦੇ ਮੈਸੇਜ ਆਏ ਸੀਗੇ, ਤੇ ਕਿਉਂਕਿ ਉਹੀ ਭੈਣ ਭਰਾ ਮੈਨੂੰ YouTube ਤੇ ਵੀ ਦੇਖਦੇ ਆ, ਤੇ ਉਹਨਾਂ ਨੇ ਕਿਹਾ ਸੀ ਦੀਦੀ ਜੋ ਤੁਸੀਂ ਸਮਾਨ ਲਿਆਏ ਹੋ ਉਹ ਵੀ ਦਿਖਾਇਓ ਤੇ ਬਾਕੀ ਸਾਨੂੰ ਦੱਸਿਓ ਕਿ ਅਸੀਂ ਕੀ ਕੀ ਲਿਜਾ ਸਕਦੇ ਹਾਂ, ਲਿਆ ਸਕਦੇ ਹਾਂ ਤੇ ਲਿਜਾ ਸਕਦੇ ਹਾਂ। ਤੇ ਇਸ ਕਰਕੇ ਮੈਂ ਵੀਡੀਓ ਬਣਾਈ ਹੈ, ਕਿਉਂਕਿ ਆਪਾਂ ਇਕੱਲੇ ਇਕੱਲੇ ਦੇ ਕਮੈਂਟ ਦੇ ਵਿੱਚ ਤਾਂ ਲਿਖ ਨਹੀਂ ਸਕਦੇ ਕੀ ਕੀ ਚੀਜ਼ ਆ। ਇਸ ਕਰਕੇ ਇਹਦੇ ਤੋਂ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਕੀ ਕੀ ਚੀਜ਼ਾਂ ਹਨਾ ਲੈ ਕੇ ਆਏ ਨੇ ਤੇ ਅਸੀਂ ਵੀ ਲਿਆ ਸਕਦੇ ਹਾਂ। ਇਹ ਮੈਂ ਤਾਂ ਦੱਸਦੀ ਹਾਂ, ਕਈ ਵਾਰ ਪੁਰਾਣੇ ਆਏ ਹੁੰਦੇ ਭੈਣ ਭਰਾ ਹਨਾ, ਉਹਨਾਂ ਨੂੰ ਤਾਂ ਚਲੋ ਪਤਾ ਹੀ ਹੁੰਦਾ, ਜਿੱਦਾਂ ਕਿ ਸਾਨੂੰ ਪਤਾ ਬਾਰਾਂ ਸਾਲ ਹੋ ਗਏ ਨੇ ਇਟਲੀ ਦੇ ਵਿੱਚ। ਨਵੇਂ ਆਏ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਇਹ। ਕਈ ਵਾਰ ਕੋਈ ਪੁਰਾਣਾ ਭੈਣ ਭਰਾ ਹੋਵੇ, ਉਹ ਲਿਖ ਦਿੰਦੇ ਆ ਵੀ ਸਭ ਕੁਛ ਇਟਲੀ ਚੋਂ ਮਿਲ ਜਾਂਦਾ, ਜਾਂ ਕੋ ਐਵੇਂ ਭਾਰ ਚੱਕਦੇ ਜਾਂ ਕੁਛ ਵੀ। ਤੁਹਾਨੂੰ ਪਤਾ ਇੱਥੇ ਲੋਕਾਂ ਦੀ ਆਦਤ ਆ, ਆਪਾਂ ਇੰਡੀਅਨ ਆਪਾਂ ਜਾਣਦੇ ਹੀ ਹਾਂ ਇੰਡੀਅਨ ਨੂੰ ਨਾ ਸਾਰੇ। ਮੇਰੇ ਨਾਲ ਹੋਇਆ ਕਈ ਵਾਰੀ ਤੇ ਪਰ ਉਹ ਮੈਂ ਕਹਿੰਦੀ ਟੈਚੀ ਭਰ ਭਰ ਕੇ ਇੰਨਾ ਸਮਾਨ ਲੈ ਕੇ ਆਉਂਦੇ ਵਾਧੂ। ਕਈ ਵਾਰ ਆਪਾਂ ਨੂੰ ਹੁੰਦਾ ਆਪਾਂ ਨਵੇਂ ਆਏ ਹੁੰਦੇ ਆ ਤੇ ਆਪਾਂ ਨੂੰ ਡਰ ਲੱਗਦਾ ਹੁੰਦਾ ਵੀ ਆਪਾਂ ਇੰਡੀਆ ਤੋਂ ਆ ਲਿਜਾ ਸਕਦੇ ਆ ਜਾਂ ਨਹੀਂ ਲਿਜਾ ਸਕਦੇ, ਪੁੱਛ ਵੀ ਨਹੀਂ ਸਕਦੇ ਹੁੰਦੇ ਕਈ ਵਾਰ ਕਿਸੇ ਤੋਂ ਨਾ। ਇਸ ਕਰਕੇ ਜੋ ਵੀ ਮੈਂ ਸ਼ਾਪਿੰਗ ਕਰਕੇ ਲਿਆਈ ਹਾਂ ਇੰਡੀਆ ਤੋਂ, ਮੈਂ ਤੁਹਾਨੂੰ ਸਾਰੀ ਦਿਖਾਉਂਗੀ ਅੱਜ। ਪਹਿਲਾਂ ਆਪਾਂ ਦੇਸੀ ਚੀਜ਼ਾਂ ਤੋਂ ਸਟਾਰਟ ਕਰਾਂਗੇ, ਜਿੱਦਾਂ ਕਿ ਆਪਣੇ ਘਰ ਦੀਆਂ ਚੀਜ਼ਾਂ ਹੁੰਦੀਆਂ ਮੇਨ। ਸਟਾਰਟਿੰਗ ਦੇ ਵਿੱਚ ਹੈਗਾ ਆਪਣਾ ਸਰ੍ਹੋਂ ਦਾ ਤੇਲ, ਇਹ ਹੈਗਾ ਘਰ ਦਾ ਸਰ੍ਹੋਂ ਦਾ ਤੇਲ। ਕਈ ਵਾਰ ਆਪਾਂ ਨੂੰ ਬਹੁਤ ਲੋਕ ਮਨਾ ਕਰ ਦਿੰਦੇ ਆ ਵੀ ਆਪਾਂ ਤੇਲ ਲਿਆ ਨਹੀਂ ਸਕਦੇ। ਤੁਸੀਂ ਲਿਆ ਸਕਦੇ, ਇਹਨੂੰ ਰੈਪ ਕਰ ਲਿਆ ਕਰੋ ਤੁਸੀਂ ਹੈ ਨਾ, ਬੂ ਬੂਸਤੇ 'ਚ ਪਾ ਕੇ ਕਾਫੀ ਸਾਰੇ ਲਿਫਾਫੇ ਉੱਪਰ ਪਾ ਸਕਦੇ ਆ, ਬਲੈਕ ਕਲਰ ਦਾ ਲਿਫਾਫਾ ਪਾ ਸਕਦੇ ਹੋ, ਆਪਣੀ ਵੀ ਸੇਫਟੀ ਹੁੰਦੀ ਆ, ਫਿਰ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ ਹੈ ਨਾ। ਘਰ ਦਾ ਅੰਬ ਦਾ ਅਚਾਰ, ਇਹ ਮੈਂ ਹਰ ਸਾਲ ਹੀ ਲੈ ਕੇ ਆਉਂਦੀ ਹਾਂ। ਜੇ ਸਾਡਾ ਕੋਈ ਫੈਮਿਲੀ ਮੈਂਬਰ ਵੀ ਆਏ, ਅੰਬ ਦਾ ਅਚਾਰ ਆਪਾਂ ਮੰਗਵਾਈ ਦਾ ਹੀ ਆ। ਹੁਣ ਮੈਂ ਨਵਾਂ ਪਵਾ ਕੇ ਲੈ ਕੇ ਆਈ ਸੀ। ਮੈਨੂੰ ਗੁਰੂ ਘਰ ਇੱਕ ਭੈਣ ਮਿਲੀ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਭੈਣੇ ਵੀ ਸਾਨੂੰ ਤਾਂ ਕਿਸੇ ਨੇ ਅੰਬ ਦਾ ਅਚਾਰ ਲਿਆਉਣ ਤੋਂ ਮਨਾ ਕਰ ਦਿੱਤਾ ਵੀ ਇਹ ਲੰਘਣ ਨਹੀਂ ਦਿੰਦੇ ਅਚਾਰ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਕਈਆਂ ਨਾਲ ਪ੍ਰੋਬਲਮ ਹੋ ਜਾਂਦੀ ਆ, ਕਈਆਂ ਨਾਲ ਨਹੀਂ ਵੀ ਹੁੰਦੀ, ਵੀ ਸਾਡਾ ਅੰਬ ਦਾ ਅਚਾਰ ਹਰ ਵਾਰ ਲੰਘਦਾ, ਕਦੀ ਵੀ ਪ੍ਰੋਬਲਮ ਨਹੀਂ ਹੋਈ ਅੰਬ ਦੇ ਅਚਾਰ ਦੀ। ਤੇ ਉਸ ਤੋਂ ਬਾਅਦ ਹੈਗਾ ਘਰ ਦੀਆਂ ਬਣੀਆਂ ਹੋਈਆਂ ਸੇਵੀਆਂ, ਆਟੇ ਵਾਲੀਆਂ ਸੇਵੀਆਂ, ਤੇ ਇਹ ਵੀ ਮੈਂ ਮੰਗਵਾਉਂਦੀ ਵੀ ਹੁੰਦੀ ਹਾਂ, ਲੈ ਕੇ ਵੀ ਆਉਂਦੀ ਹੁੰਦੀ ਹਾਂ ਆਟੇ ਦੀਆਂ ਸੇਵੀਆਂ।
ਉਸ ਤੋਂ ਬਾਅਦ ਹੈਗਾ ਗੁੜ। ਗੁੜ ਮੈਂ ਦੋ ਤਿੰਨ ਤਰ੍ਹਾਂ ਦਾ ਲੈ ਕੇ ਆਉਂਦੀ ਹੁੰਦੀ ਹਾਂ, ਚੂਰੀ ਕੁੱਟਣ ਵਾਸਤੇ ਵੀ ਤੇ ਖਾਣ ਲਈ ਵੀ, ਜਿਵੇਂ ਹੁੰਦਾ ਨਾ ਕਾਜੂ ਬਦਾਮ ਵਾਲਾ ਜਾਂ ਕੁਛ ਵੀ ਆ, ਉਹ ਵੀ ਲੈ ਕੇ ਆਉਂਦੇ ਹਾਂ। ਦੋ ਤਿੰਨ ਤਰ੍ਹਾਂ ਦਾ ਲੈ ਕੇ ਆਈਦਾ ਗੁੜ। ਫਿਰ ਲੈ ਕੇ ਆਂਦੀਆਂ ਨੇ ਆਪਾਂ ਇਲਾਇਚੀਆਂ ਇੰਡੀਆ ਤੋਂ। ਉਸ ਤੋਂ ਬਾਅਦ ਇੰਡੀਆ ਵਾਲੀ ਜਿਹੜੀ ਟੂਟੀ ਫਰੂਟੀ ਹੁੰਦੀ ਆ, ਮੇਰੀ ਬੇਟੀ ਨਾ ਕੇਕ ਬਹੁਤ ਬਣਾਉਂਦੀ ਆ, ਉਹਨੂੰ ਸ਼ੌਂਕ ਵਾ ਤੇ ਸਾਨੂੰ ਕੇਕ ਬਣਾ ਕੇ ਖਵਾਉਂਦੀ ਰਹਿੰਦੀ ਆ, ਤੇ ਫਿਰ ਉਹਦੇ ਵਾਸਤੇ ਉਹ ਆਹ ਵਾਲਾ ਟੂਟੀ ਫਰੂਟੀ ਵਰਤਦੀ ਹੁੰਦੀ। ਉਸ ਤੋਂ ਬਾਅਦ ਹੈਗੇ ਬਲੈਕ ਚਨੇ, ਤੇ ਮੈਂ ਬੱਚਿਆਂ ਨੂੰ ਸਕੂਲ ਵੀ ਭੇਜਦੀ ਹੁੰਦੀ ਆ, ਦੋ ਤਰ੍ਹਾਂ ਦੇ ਮੈਂ ਲੈ ਕੇ ਆਈ ਹਾਂ। ਉਸ ਤੋਂ ਬਾਅਦ ਹੈਗੀ ਹੈ ਸੌਂਫ। ਮੈਂ ਕਿਚਨ ਦਾ ਸਮਾਨ ਆਲਮੋਸਟ ਲੈ ਆਉਂਦੀ ਹੁੰਦੀ ਹਾਂ, ਕਿਉਂਕਿ ਸਾਡੇ ਅੱਠ ਅਟੈਚੀ ਹੁੰਦੇ ਆ ਤੇ ਚਾਰ ਸਾਡੇ ਛੋਟੇ ਅਟੈਚੀ ਹੁੰਦੇ ਆ, ਸਪੇਸ ਕਾਫੀ ਹੁੰਦੀ ਆ। ਕੱਪੜੇ ਅਸੀਂ ਇੱਥੋਂ ਸਾਰੇ ਖਰੀਦਦੇ ਹੁੰਦੇ, ਥੋੜ੍ਹੇ ਬਹੁਤੇ ਲੈ ਲਈਦੇ ਆ। ਫਿਰ ਮੈਂ ਜ਼ਿਆਦਾਤਰ ਆਪਣੀ ਕਹਿੰਦੇ ਹੁੰਦੇ ਇੰਡੀਅਨ ਸ਼ੋਪ ਵਾਲਾ ਸਮਾਨ ਲੈ ਕੇ ਆਈਦਾ। ਫਿਰ ਹੈਗਾ ਆਪਣਾ ਕਣਕ ਵਾਲਾ ਜਿਹੜਾ ਦਲੀਆ ਹੁੰਦਾ ਏ, ਦਲੀਆ ਵੀ ਲੈ ਕੇ ਆਏ ਹਾਂ ਅਸੀਂ ਇੰਡੀਆ ਵਾਲਾ। ਉਸ ਤੋਂ ਬਾਅਦ ਸ਼ੁਰੂ ਕਰਦੇ ਆਪਾਂ ਬਾਬਾ ਜੀ ਵਾਲੀਆਂ ਜਿਹੜੀਆਂ ਚੀਜ਼ਾਂ ਲੈ ਕੇ ਆਂਦੀਆਂ। ਤੇ ਪਹਿਲਾਂ ਮੈਂ ਲੈ ਕੇ ਆਂਦੀ ਹਾਂ ਧੂਫਾ, ਇਹ ਪੂਰਾ ਆਪਾਂ ਪੈਕੇਟ ਵੱਡਾ ਲੈ ਕੇ ਆਂਦਾ ਸੀਗਾ। ਉਸ ਤੋਂ ਬਾਅਦ ਜਦੋਂ ਅਸੀਂ ਲੁਧਿਆਣੇ ਮਾਲ 'ਚ ਗਏ ਸੀਗੇ, ਮੈਨੂੰ ਮੈਟ ਬਹੁਤ ਸੋਹਣਾ ਲੱਗਿਆ, ਇਹ ਵੀ ਮੈਂ ਬਾਬਾ ਜੀ ਲਈ ਲੈ ਕੇ ਆਂਦਾ ਜਦੋਂ ਪਾਠ ਕਰਨਾ ਏ ਉੱਥੇ ਵਿਛਾਉਣ ਵਾਸਤੇ। ਇਹ ਕਾਫੀ ਵੱਡਾ ਲੈ ਕੇ ਆਂਦਾ ਸੀਗਾ। ਇੱਥੇ ਤੁਹਾਨੂੰ ਪਤਾ ਫਿਰ ਵੀ ਇਦਾਂ ਦੇ ਮੈਟ ਕਾਫੀ ਕੋਸਟਲੀ ਹੁੰਦੇ ਆ, ਜਿੱਥੋਂ ਮੈਨੂੰ ਠੀਕ ਪ੍ਰਾਈਸ 'ਚ ਮਿਲਿਆ ਸੀਗਾ ਲੁਧਿਆਣੇ। ਧੂਫ ਲਾਉਣ ਵਾਲੀ ਇਹ ਵੀ ਲੈ ਕੇ ਆਂਦੀ ਸੀਗੀ ਅਸੀਂ। ਉਸ ਤੋਂ ਬਾਅਦ ਹੈਗੇ ਡੈਨਵਰ ਦੇ ਡਿਊ, ਮੈਨੂੰ ਪਹਿਲਾਂ ਤੋਂ ਇਹੀ ਪਸੰਦ ਵਾ। ਇਟਲੀ ਵਾਲੇ ਵੀ ਲੈ ਖਰੀਦ ਲਈਦੇ ਆ ਨਾ, ਬੱਚੇ ਲੈ ਕੇ ਆਉਂਦੇ, ਪਰ ਮੈਨੂੰ ਡੈਨਵਰ ਜ਼ਿਆਦਾ ਪਸੰਦ, ਮੈਂ ਇਹ ਵਾਲੇ ਲੈ ਕੇ ਆਉਂਦੀ ਹੁੰਦੀ ਹਾਂ ਹਮੇਸ਼ਾ। ਬਲੈਕ ਵੀ ਹੁੰਦਾ ਇਹਦੇ 'ਚ ਆਇਆ ਹੋਇਆ, ਵਾਈਟ ਅਤੇ ਗ੍ਰੀਨ ਵੀ। ਉਸ ਤੋਂ ਬਾਅਦ ਮਾਮਾ ਅਰਥ ਦਾ ਫੇਸ ਵਾਸ਼। ਇਹ ਮੈਂ ਤੁਹਾਨੂੰ ਤਾਂ ਸਾਰੀਆਂ ਚੀਜ਼ਾਂ ਦਿਖਾਉਂਦੀ ਹਾਂ ਕਿਉਂਕਿ ਆਪਾਂ ਨੂੰ ਕਈ ਵਾਰ ਕੋਈ ਵੀ ਕਹਿ ਸਕਦਾ ਵੀ ਤੁਸੀਂ ਪਰਫਿਊਮ ਨਹੀਂ ਲੈ ਜਾ ਸਕਦੇ ਜਾਂ ਫੇਸ ਵਾਸ਼ ਨਹੀਂ ਲਿਜਾ ਸਕਦੇ ਜਾਂ ਕੋਈ ਵੀ ਹੋਰ ਚੀਜ਼ ਹੈ ਨਾ, ਤਾਂ ਫਿਰ ਤੁਸੀਂ ਇਹਦੇ ਤੋਂ ਆਈਡੀਆ ਲਗਾ ਸਕਦੇ ਹੋ ਵੀ ਆਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਵਾ। ਮੈਂ ਇਹਨਾਂ ਨੂੰ ਵੀ ਰੈਪ ਕਰ ਲੈਂਦੀ ਹੁੰਦੀ ਥੋੜ੍ਹਾ ਜਿਹਾ ਵੀ ਡੁੱਲਣ ਦਾ ਡਰ ਨਾ ਰਵੇ। ਅਤੇ ਆਹ ਮੈਂ ਮਾਮਾ ਅਰਥ ਦਾ ਲੈ ਕੇ ਆਈ ਹਾਂ, ਮੈਨੂੰ ਉੱਥੋਂ ਦੇ ਡਾਕਟਰ ਨੇ ਦੱਸਿਆ ਸੀ ਮੇਰੀ ਸਕਿਨ ਥੋੜ੍ਹੀ ਜਿਹੀ ਸੈਂਸਟਿਵ ਜ਼ਿਆਦਾ ਹੈ ਇਸ ਕਰਕੇ। ਫਿਰ ਉਸ ਤੋਂ ਬਾਅਦ ਹੈਗਾ ਵਾ ਫੇਸ਼ੀਅਲ ਕਿੱਟ, ਛੋਟੀ ਜਿਹੀ ਲੈ ਕੇ ਆਈ ਹਾਂ। ਉਸ ਤੋਂ ਬਾਅਦ ਅਸੀਂ ਇੱਕ ਲੈ ਕੇ ਆਏ ਸੀਗੇ ਆਪਾਂ ਜਿੱਦਾਂ ਕਿਚਨ 'ਚ ਲਾਉਣ ਲਈ, ਵਾਸ਼ਰੂਮ 'ਚ ਲਾਉਣ ਵਾਸਤੇ, ਕਮਰੇ ਵਾਸਤੇ ਹੈ ਨਾ, ਅਤੇ ਇਹਨਾਂ ਦੀ ਸਮੈਲ ਬਹੁਤ ਵਧੀਆ ਵਾ। ਅਤੇ ਵੈਸੇ ਮੈਂ ਇਟਲੀ 'ਚੋਂ ਵੀ ਲਏ ਸੀ ਜਿਹਦੇ ਵਿੱਚ ਉਹ ਧੂਫ ਪਾਈ ਹੁੰਦੀ ਆ, ਅਤੇ ਮੈਂ ਰੱਖਿਆ ਵੀ ਹੋਊਗਾ ਇੱਥੇ ਕਿਤੇ, ਪਰ ਉਹਦੀ ਉਨੀ ਨਹੀਂ ਸਮੈਲ ਆਉਂਦੀ ਜਿੰਨੀ ਇਹਦੀ। ਜਦੋਂ ਵੀ ਆਪਾਂ ਦੂਰੋਂ ਵੀ ਆਉਂਦੇ ਆਪਾਂ ਨੂੰ ਪੂਰੀ ਸਮੈਲ ਆਉਂਦੀ ਆ। ਇੰਡੀਆ 'ਚ ਰਹਿਣ ਵਾਲਿਆਂ ਨੂੰ ਤਾਂ ਪਤਾ ਹੋਊਗਾ ਨਾ, ਮੈਂ ਜਦੋਂ ਇੰਡੀਆ ਗਈ ਸੀ ਉੱਥੇ ਘਰੇ ਲਾਏ ਹੋਏ ਸੀਗੇ।
ਉਸ ਤੋਂ ਬਾਅਦ ਹੈਗੀ ਮੱਧਣੀ, ਤੇ ਮੈਂ ਸਾਗ ਬਹੁਤ ਬਣਾਉਂਦੀ ਹਾਂ ਕਿਉਂਕਿ ਅਸੀਂ ਇੰਡੀਆ ਵਾਲੀ ਸਰ੍ਹੋਂ ਬੀਜੀ ਦੀ ਆ ਤੇ ਸਾਡੇ ਬਹੁਤ ਸਾਗ ਬਣਦਾ ਹੈ ਤੇ ਇਹਦੀ ਮੈਨੂੰ ਬਹੁਤ ਲੋੜ ਸੀਗੀ। ਪਹਿਲਾਂ ਵਾਲੀ ਮੇਰੀ ਮੱਧਣੀ ਟੁੱਟ ਗਈ ਸੀਗੀ। ਉਸ ਤੋਂ ਬਾਅਦ ਹੈਗੇ ਬੱਚਿਆਂ ਵਾਲੇ ਟਿਫਨ। ਇਹ ਮੈਂ ਸਟੀਲ ਦੇ ਲੈ ਕੇ ਆਉਂਦੀ, ਪਹਿਲਾਂ ਵਾਲੇ ਬੱਚਿਆਂ ਦੇ ਖਰਾਬ ਹੋ ਗਏ ਸੀਗੇ ਥੋੜ੍ਹੇ ਜਿਹੇ। ਮੈਂ ਐਡਵਾਂਸ 'ਚ ਹੀ ਲਿਆ ਕੇ ਰੱਖਦੀ ਹੁੰਦੀ ਇਹਨਾਂ ਵਾਸਤੇ ਟਿਫਨ ਸਟੀਲ ਦੇ। ਤੇ ਇੱਦਾਂ ਜੇ ਕੋਈ ਗਰਮ ਚੀਜ਼ ਵੀ ਆਪਾਂ ਭੇਜਦੇ ਹਾਂ ਪਾਸਤਾ ਬਣਾ ਕੇ, ਤਾਂ ਆਪਾਂ ਇਹਨੂੰ ਇੱਦਾਂ ਕਵਰ ਕਰ ਸਕਦੇ ਹਾਂ ਤੇ ਚੀਜ਼ ਗਰਮ ਰਹਿੰਦੀ ਆ। ਇੱਕ ਆਪਾਂ ਨੂੰ ਇਹ ਵੀ ਬਹੁਤ ਟੈਨਸ਼ਨ ਹੁੰਦੀ ਹੈ ਵੀ ਪੰਜੀਰੀ ਦਾ ਸਮਾਨ ਲੰਘ ਜੂ ਜਾਂ ਨਹੀਂ ਲੰਘ ਜੂ, ਹੈ ਨਾ? ਤੇ ਪੰਜੀਰੀ ਦਾ ਸਮਾਨ ਵੀ ਤੁਸੀਂ ਸਾਰਾ ਲਿਆ ਸਕਦੇ ਹੋ। ਇਹਦੇ ਵਿੱਚ ਖਸਖਸ, ਫੁੱਲ ਮਖਾਣੇ, ਬਾਕੀ ਜੋ ਵੀ ਤੁਹਾਨੂੰ ਪਤਾ ਸਾਰਾ ਕੁਝ ਹੁੰਦਾ, ਕਿਉਂਕਿ ਮੇਰੇ ਭਤੀਜਾ ਹੋਇਆ ਇਟਲੀ ਦੇ ਵਿੱਚ ਤੇ ਆਪਾਂ ਸਾਡੀ ਭਰਜਾਈ ਵਾਸਤੇ ਪੰਜੀਰੀ ਬਣਾਉਣੀ ਸੀਗੀ ਤੇ ਮੰਮੀ ਹੁਣਾਂ ਨੇ ਦੇਸੀ ਘਿਓ ਵੀ ਭੇਜਿਆ ਵਾ ਤੇ ਪੰਜੀਰੀ ਦਾ ਸਾਰਾ ਜੋ ਵੀ ਸਮਾਨ ਹੁੰਦਾ ਟੋਟਲ ਉਹ ਵੀ ਭੇਜਿਆ ਹੈ। ਬਾਕੀ ਇਹ ਤੁਸੀਂ ਇੱਦਾਂ ਮਹਿੰਦੀ ਵੀ ਲਿਆ ਸਕਦੇ ਹੋ, ਕਿਸੇ ਫੈਮਿਲੀ ਦੀ ਆ, ਤੇ ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ। ਕਈ ਵਾਰ ਹੋ ਜਾਂਦਾ ਨਾ ਵੀ ਪਾਊਡਰ ਫਾਰਮ ਦੇ ਵਿੱਚ ਵਾ, ਕੋਈ ਚੀਜ਼ ਨਾ ਲੰਘੇ, ਤਾਂ ਤੁਸੀਂ ਮਹਿੰਦੀ ਵਗੈਰਾ ਵੀ ਜੇ ਲੈ ਕੇ ਆਉਣੀ ਆ, ਹੇਅਰ ਡਾਈ, ਕੋਈ ਵੀ ਉਹ ਚੀਜ਼ ਵੀ ਲੈ ਕੇ ਆ ਸਕਦੇ ਹੋ ਤੁਸੀਂ। ਬਾਕੀ ਭੈਣ ਭਰਾਵਾਂ ਨੂੰ ਇਹ ਵੀ ਡਾਊਟ ਹੁੰਦਾ ਵੀ ਬੀ ਲੰਘ ਜਾਂਦੇ ਕਿ ਨਹੀਂ, ਕਿਉਂਕਿ ਪਹਿਲਾਂ ਇੱਕ ਵੀਡੀਓ ਆਈ ਸੀਗੀ, ਉਹ ਹੈ ਤਾਂ ਹੋਰ ਜਗ੍ਹਾ ਦੀ ਸੀਗੀ, ਵੀ ਬੀਆਂ ਦਾ ਕਰਕੇ ਉਹਨਾਂ ਨੂੰ ਪ੍ਰੋਬਲਮ ਹੋ ਗਈ ਸੀ। ਤੇ ਆਪਣੀ ਇਟਲੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਆਪਾਂ ਬੀ ਸਾਰੇ ਤਰ੍ਹਾਂ ਦੇ ਲਿਆ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਅਸੀਂ ਖੇਤਾਂ 'ਚ ਰਹਿੰਦੇ ਹਾਂ, ਅਸੀਂ ਤਾਂ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਲਾਈ ਦੀਆਂ, ਗਰਮੀਆਂ ਵਾਲੀਆਂ ਵੀ, ਸਰਦੀਆਂ ਵਾਲੀਆਂ ਵੀ। ਤੇ ਤਾਂ ਕਰਕੇ ਮੈਂ ਬੀ ਹਰ ਸਾਲ ਹੀ ਅਸੀਂ ਲੈ ਕੇ ਆਈਦੇ ਆ। ਜਿੱਦਾਂ ਕਿ ਮੇਥੀ ਤਾਂ ਤੁਸੀਂ ਦੇਖ ਹੀ ਰਹੇ ਹੋ, ਹਨਾ? ਇਹ ਜਿਹੜੇ ਮੇਥੇ ਆ, ਇਹ ਤਾਂ ਮੈਂ ਵੈਸੇ ਵੀ ਵਰਤਦੀ ਹਾਂ, ਸਬਜ਼ੀ ਵਿੱਚ ਪਾਈਦਾ, ਭਿਉਂ ਕੇ ਵੀ ਖਾਈਦੇ ਆ। ਤੇ ਘਰ ਦੀ ਹਲਦੀ ਵੀ ਆ, ਲਿਆ ਸਕਦੇ ਆ ਤੁਸੀਂ, ਇਹ ਦੁੱਧ 'ਚ ਪਾ ਕੇ ਪੀਂਦੇ ਆ। ਤੇ ਇਹ ਵਾਲੀ ਹੈਗੀ ਕਲੌਂਜੀ। ਮੈਂ ਉਹ ਭੈਣ ਕਰਕੇ ਸਾਰਾ ਸਮਾਨ ਚੱਕਿਆ ਏ, ਨਹੀਂ ਮੈਂ ਸਾਰਾ ਸਮਾਨ ਰੱਖ ਦਿੱਤਾ ਸੀਗਾ। ਵੀ ਤੁਸੀਂ ਕੱਦੂਆਂ ਦੇ, ਲੌਕੀ ਦੇ, ਭਿੰਡੀ ਦੇ, ਕਰੇਲਿਆਂ ਦੇ, ਜੋ ਵੀ ਆ ਸਾਰੇ ਬੀਜ ਤੁਸੀਂ ਲਿਆ ਸਕਦੇ ਹੋ। ਤੇ ਆ ਮੈਂ ਇੰਡੀਆ ਵਾਲੀ ਚਾਹ ਪੱਤੀ ਵੀ ਲੈ ਕੇ ਆਂਦੀ ਸੀਗੀ। ਜੀਰਾ, ਇੰਡੀਆ ਵਾਲੀਆਂ ਮੈਂ ਦਾਖਾਂ ਵੀ ਲੈ ਕੇ ਆਂਦੀਆਂ ਸੀ। ਇਹ ਹੈਗੀਆਂ ਥੋੜ੍ਹੀਆਂ ਲੰਬੀਆਂ ਵਾਲੀਆਂ, ਗੋਲ ਵਾਲੀਆਂ ਵੀ ਦਾਖਾਂ ਲਿਆਂਦੀਆਂ ਕਿਉਂਕਿ ਪੰਜੀਰੀ 'ਚ ਵੀ ਪਾਉਣੀਆਂ ਸੀ, ਤੇ ਫਿਰ ਇਹ ਵੀ ਲੈ ਕੇ ਆਏ ਸੀਗੇ ਅਸੀਂ। ਬਾਅਦ 'ਚੋਂ ਹੈਗੀ ਲਾਸਟ ਤੇ ਜਿਊਲਰੀ। ਇਹ ਤੁਹਾਨੂੰ ਪਤਾ ਆਪਾਂ ਲੈ ਕੇ ਆਉਣੀ, ਲੇਡੀਜ਼ ਲਈ ਤਾਂ ਮੇਨ ਚੀਜ਼ ਵਾ, ਜਦੋਂ ਵੀ ਆਪਾਂ ਇੰਡੀਆ ਜਾਂਦੇ ਹਾਂ ਆਪਾਂ ਲਿਆਉਂਦੇ ਹਾਂ। ਤੇ ਤੁਸੀਂ ਸਾਰੇ ਤਰ੍ਹਾਂ ਦੀ ਜਿਊਲਰੀ ਵੀ ਲਿਆ ਸਕਦੇ ਹੋ, ਬਟ ਉਹੀ ਹੁੰਦਾ ਵੀ ਵੀ ਜਦੋਂ ਆਪਾਂ ਹੈਂਡਬੈਗ ਦੇ ਵਿੱਚ ਤਿੱਖੀ ਚੀਜ਼ ਨਾ ਪਾਓ, ਉਹਨਾਂ ਦੀ ਪ੍ਰੋਬਲਮ ਹੁੰਦੀ ਵੀ ਕਈ ਵਾਰ ਕੱਢ ਨਾ ਦੇਣ, ਤੇ ਇੱਦਾਂ ਤੁਸੀਂ ਜਿਊਲਰੀ ਵੀ ਆਪਣੇ ਬੈਗ ਦੇ ਵਿੱਚ ਪਾ ਕੇ ਲਿਆ ਸਕਦੇ ਹੋ। ਉਸ ਤੋਂ ਬਾਅਦ ਆ ਜਾਂਦੀਆਂ ਆਪਣੀਆਂ ਗਰਮ ਬੈੱਡ ਸ਼ੀਟ। ਕਾਟਨ ਦੀ ਤਾਂ ਚਲੋ ਮੈਂ ਇੱਥੋਂ ਵੀ ਕਈ ਵਾਰ ਲੈ ਆਉਂਦੀ ਹੁੰਦੀ ਹਾਂ, ਕਾਟਨ ਦੀਆਂ ਕਈ ਵਾਰ ਘੱਟ ਲੈ ਕੇ ਆਈ ਦੀਆਂ, ਬਟ ਗਰਮ ਚਾਦਰਾਂ ਮੈਂ ਲੈ ਕੇ ਆਉਂਦੀ ਨਹੀਂ, ਕਿਉਂਕਿ ਸਾਡੀ ਤੁਹਾਨੂੰ ਪਤਾ ਫੈਮਿਲੀ ਸਾਰੀ ਹੁਣ ਇੱਥੇ ਆ, ਸਾਰੇ ਜਦੋਂ ਛੁੱਟੀਆਂ ਦੇ ਵਿੱਚ ਆਉਂਦੇ ਵੀ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਜਦੋਂ ਵੀ ਮੈਂ ਜਾਣਾ ਹੈ, ਸਾਰੀਆਂ ਬੈੱਡ ਸ਼ੀਟ ਵਗੈਰਾ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀ ਮੈਨੂੰ ਵਧੀਆ ਲੱਗਦੀਆਂ ਮੈਂ ਕਾਫੀ ਲੈ ਕੇ ਆਉਂਦੀ ਨੇ। ਇਸ ਸਾਲ ਵੀ ਮੈਂ ਪੰਜ ਲੈ ਕੇ ਆਈ ਹਾਂ ਬੈੱਡ ਸ਼ੀਟ। ਇੱਕ ਮੈਂ ਲੈ ਕੇ ਆਂਦੀ ਹਾਂ ਸੰਤਰੇ ਵਾਲੀਆਂ ਟੌਫੀਆਂ ਜਿਹੜੀਆਂ ਆਪਾਂ ਬਚਪਨ 'ਚ ਖਾਂਦੇ ਹੁੰਦੇ ਸੀਗੇ। ਇਹ ਮਿਕਸ ਫਰੂਟ ਵਾਲੀਆਂ ਵਾ।
ਤੇ ਇਹ ਵਾਲੀਆਂ ਹੈਗੀਆਂ ਵਾ ਅੰਬ ਵਾਲੀਆਂ, ਬਹੁਤ ਟੇਸਟੀ ਆ। ਤੇ ਇੱਕ ਆਪਾਂ ਲੈ ਕੇ ਆਂਦੀ ਸੀਗੀ, ਜਿੱਦਾਂ ਆਪਾਂ ਰੈਸਟੋਰੈਂਟ ਤੇ ਖਾਣਾ ਖਾਣ ਜਾਂਦੇ, ਇਹਦੇ ਮੈਂ ਤਿੰਨ ਡੱਬੀਆਂ ਲਿਆਈ ਸੀਗੀ ਤੇ ਬਹੁਤ ਵਧੀਆ ਚੀਜ਼ ਆ। ਜਿਹੜੀ ਵੀ ਆਪਾਂ ਇਹਦੇ ਵਿੱਚੋਂ ਖਾਣਾ ਚਾਹੁੰਦੇ, ਉਹਦੇ ਵੱਲ ਹੀ ਆਪਾਂ ਇਦਾਂ ਕਰਕੇ ਕੱਢ ਸਕਦੇ ਆ। ਉਸ ਤੋਂ ਬਾਅਦ ਮੈਂ ਲੈ ਕੇ ਆਂਦੀਆਂ ਸੀ ਆਹ ਵਾਲੀਆਂ ਪਲੇਟਾਂ। ਕਈ ਵਾਰ ਆਪਣੀ ਫੈਮਿਲੀ ਆਈ ਹੁੰਦੀ, ਆਪਾਂ ਡਿਨਰ ਵਗੈਰਾ ਕਰਦੇ ਆ, ਆਪਾਂ ਦੋ ਤਿੰਨ ਤਰ੍ਹਾਂ ਦੀਆਂ ਡਿਸ਼ ਬਣਾਈਆਂ, ਇਹ 'ਚ ਥੋੜਾ ਸੌਖਾ ਹੋ ਜਾਂਦਾ ਏ। ਇਹ ਵਾਲੀਆਂ ਇੱਕ ਲੈ ਕੇ ਆਂਦੀਆਂ ਵਾ। ਉਸ ਤੋਂ ਬਾਅਦ ਮੈਂ ਇੱਕ ਲੈ ਕੇ ਆਂਦਾ ਸੀ ਆਹ ਵਾਲਾ ਲੱਕੜ ਦਾ, ਇਦਾਂ ਚਟਨੀ ਕੁੱਟਣ ਨੂੰ ਜਾਂ ਕੁਛ ਵੀ ਚੀਜ਼ ਕੁੱਟਣੀ ਆ। ਮੇਰੀ ਆਦਤ ਆ, ਜਦੋਂ ਵੀ ਮੈਂ ਕਿਤੇ ਮੇਲੇ ਤੇ ਜਾਂਦੀ ਆ ਜਾਂ ਗੁਰੂ ਘਰ ਦੂਰ ਕਿਤੇ ਮੱਥਾ ਟੇਕਣ ਜਾਈਦਾ, ਉੱਥੋਂ ਮੈਂ ਇੱਕ ਇੱਕ ਨਿਸ਼ਾਨੀ ਜ਼ਰੂਰ ਲੈ ਕੇ ਆਉਂਦੀ ਹੁੰਦੀ ਆ। ਕੋਈ ਵੀ ਚੀਜ਼ ਲੈ ਕੇ ਆਵਾਂ, ਲੈ ਕੇ ਆਉਣੀ ਹੁੰਦੀ ਹੈ, ਯਾਦਗਾਰੀ ਹੁੰਦੀ ਹੈ ਨਾ। ਤੇ ਮੈਂ ਇਹਦੇ ਨਾਲ ਦੇ ਲੋਹੇ ਦੇ ਵੀ ਲਿਆਂਦਾ ਹੋਇਆ, ਸਟੀਲ ਦਾ ਵੀ ਲਿਆਂਦਾ ਹੋਇਆ ਵਾ। ਕੋਈ ਵੀ ਚੀਜ਼ ਕੁੱਟਣੀ ਆ, ਸੌਖੀ ਹੋ ਜਾਂਦੀ ਇਹਦੇ 'ਚ ਕੁੱਟਣੀ। ਉਸ ਤੋਂ ਬਾਅਦ ਹੈਗਾ ਨਮਕੀਨ, ਇਹ ਵੀ ਆਪਾਂ ਲਿਆ ਸਕਦੇ। ਅਸੀਂ ਵੀ ਤਿੰਨ ਚਾਰ ਤਰ੍ਹਾਂ ਦਾ ਨਮਕੀਨ ਲਿਆਂਦਾ ਸੀ। ਸਾਡੀ ਬਾਕੀ ਥੋੜੀ ਬਹੁਤੀ ਮੈਡੀਸਨ ਵੀ ਆ, ਬਾਕੀ ਮੈਂ ਹੋਰਾਂ ਦੀ ਫੈਮਲੀਆਂ ਦੀ ਮੈਡੀਸਨ ਲੈ ਕੇ ਆਈ ਆ। ਸਾਰੀ ਸਾਡੀ ਮੈਡੀਸਨ ਲੰਘੀ ਆ, ਕੋਈ ਮੈਡੀਸਨ ਦੀ ਪ੍ਰੋਬਲਮ ਨਹੀਂ ਪਈ। ਇਹ ਅਸੀਂ ਕੈਲਸ਼ੀਅਮ ਵਿਟਾਮਿਨ ਦੀਆਂ ਲੈ ਕੇ ਆਏ ਸੀਗੇ ਮੇਰੇ ਵਾਸਤੇ ਜਾਂ ਨਾ, ਉਹ ਲੈ ਕੇ ਆਏ ਆ ਸਾਰੀਆਂ। ਸਾਰੇ ਤਰ੍ਹਾਂ ਦੀ ਦਵਾਈ ਵੀ ਲੰਘੀ ਹੁੰਦੀ। ਮੈਂ ਤੁਹਾਨੂੰ ਥੋੜਾ ਥੋੜਾ ਵਿੱਚੋਂ ਦਿਖਾਇਆ ਵਾ ਚੀਜ਼। ਤੇ ਬਾਕੀ ਤੁਹਾਨੂੰ ਪਤਾ ਕੱਪੜੇ ਹੁੰਦੇ, ਕੱਪੜਿਆਂ ਦੀ ਤਾਂ ਵੈਸੇ ਵੀ ਕੋਈ ਪ੍ਰੋਬਲਮ ਨਹੀਂ ਪੈਂਦੀ। ਤੇ ਉੱਦਾਂ ਮੈਨੂੰ ਇੱਕ ਵਾਰੀ ਅਸੀਂ ਜਿੱਥੇ ਮੈਂ ਸਲੂਨ ਤੇ ਜਾਣ ਤੋਂ ਪਹਿਲਾਂ ਹੇਅਰ ਦਾ ਕਰਵਾਇਆ ਸੀਗਾ, ਉਹਨਾਂ ਨੇ ਜ਼ਰੂਰ ਦੱਸਿਆ ਸੀਗਾ ਵੀ ਭੈਣੇ ਵੀ ਟੈਗ ਵਾਲੇ ਕੱਪੜੇ ਨਾ ਲਿਆਇਓ ਕੰਪਨੀ ਦੇ, ਵੀ ਕਿਸੇ ਮੁੰਡੇ ਨਾਲ ਇਦਾਂ ਹੋ ਗਿਆ ਸੀਗਾ ਵੀ ਉਹਨਾਂ ਨੇ ਉਹਨੂੰ ਮੂਹਲਤਾ ਪਾ ਦਿੱਤਾ ਸੀਗਾ। ਮੈਨੂੰ ਸ਼ੋਰ ਨਹੀਂ ਹੈਗਾ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਇਦਾਂ। ਤੇ ਅਸੀਂ ਵੀ ਜਿਹੜੇ ਥੋੜੇ ਬਹੁਤੇ ਕੱਪੜੇ ਮਾਲ ਵਗੈਰਾ 'ਚ ਜਾਂਦਿਆਂ ਨੇ ਲਏ ਸੀਗੇ ਇਦਾਂ ਦੇ ਨਾ, ਤੇ ਫਿਰ ਮੈਂ ਉਹਨਾਂ ਦੇ ਟੈਗ ਲਾ ਕੇ ਭੇਜਤੇ ਸੀਗੇ। ਵੈਸੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਕੱਪੜਿਆਂ ਦੀ। ਉਸ ਤੋਂ ਬਾਅਦ ਮਠਿਆਈ ਹੈ ਨਾ, ਤੇ ਅਸੀਂ ਦੋ ਡੱਬੇ ਲੈ ਕੇ ਆਏ ਸੀ ਖੋਏ ਦੀ ਮਠਿਆਈ ਦੇ, ਤੇ ਦੋ ਡੱਬੇ ਲੈ ਕੇ ਆਏ ਆ ਲੱਡੂਆਂ ਦੇ, ਦੋ ਡੱਬੇ ਲੱਡੂਆਂ ਦੇ ਲੈ ਕੇ ਆਂਦੇ ਤੇ ਇੱਕ ਮਿਲਕ ਕੇਕ ਦਾ। ਤੇ ਸਾਡੀ ਮਠਿਆਈ ਵੀ ਸਾਰੀ ਲੰਘੀ ਆ ਨਾ।